ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਵੀ ਆਪਾਂ ਸੂਟ ਦੇ ਉੱਪਰ ਕਲਰ ਕਿਵੇਂ ਚੂਜ਼ ਕਰਨੇ ਨੇ ਰੀਲਾਂ, ਤੇ ਉਹ ਤੁਸੀਂ ਦੇਖਿਓ ਇਸ ਵੀਡੀਓ ਦੇ ਵਿੱਚ।
ਗੂੜੇ ਰੰਗ ਦਾ ਸੂਟ ਆ, ਹਰੇ ਰੰਗ ਦਾ।
ਹਾਂ, ਡਾਰਕ ਗ੍ਰੀਨ ਕਲਰ ਦਾ ਸੂਟ ਆ ਆਪਣਾ, ਤੇ ਇਹਦੇ ਵਿੱਚ ਆਪਾਂ ਨੇ ਰੀਲਾਂ ਚੂਜ਼ ਕਰਨੀਆਂ ਨੇ, ਤੇ ਆਪਾਂ ਉਹ ਕਲਰ ਕਿਵੇਂ ਚੂਜ਼ ਕਰਦੇ ਆ।
ਆਹ ਸੂਟ ਆ।
ਤੇ ਬਾਕੀ ਭੈਣਾਂ ਨੂੰ ਵੀ ਪੁੱਛਿਆ ਆਪਾਂ ਨੇ ਵੀ ਤੁਸੀਂ ਵੀ ਸਾਨੂੰ ਸਲਾਹ ਦੇ ਦਿਓ ਇਹਦੇ ਵਿੱਚ ਵੀਡੀਓ 'ਚ ਵੀ ਅਸੀਂ ਇਹਦੇ ਤੇ ਕਿਹੜੇ ਕਲਰ ਚੂਜ਼ ਕਰੀਏ। ਚਲੋ
ਬਾਕੀ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂਜੀ,
ਚਲੋ ਜੀ, ਆਪਾਂ ਦੇਖਦੇ ਹਾਂ ਵੀਡੀਓ।
ਵੀਡੀਓ ਦੇ ਵਿੱਚ ਵੀ ਆਪਾਂ ਕਲਰ ਕਿਹੜੇ ਕਿਹੜੇ ਪਾਉਣੇ ਆ।
ਲਓ ਜੀ, ਆਹ ਗੂੜਾ ਸੂਟ ਆ ਹਰੇ ਰੰਗ ਦਾ, ਤੇ ਆਹ ਇਹਦਾ ਡਿਜ਼ਾਈਨ ਛਾਪਿਆ ਹੋਇਆ ਆ। ਗਲੇ ਦਾ ਡਿਜ਼ਾਈਨ ਆ ਗਿਆ ਨਾ,
ਗਲਾ ਤੇ ਘੇਰਾ।
ਆ ਘੇਰਾ ਆ ਗਿਆ। ਤੇ ਗੂੜੇ ਰੰਗ ਦੇ ਸੂਟ ਕਰਕੇ ਰੀਲਾਂ ਚੂਜ਼ ਕਰਨੀਆਂ ਔਖਾ ਹੋ ਰਿਹਾ ਵੀ ਕਿਹੜਾ ਰੰਗ ਪਾਈਏ।
ਆ ਵੀ ਰੰਗ ਸੋਹਣਾ ਲੱਗੂ ਨਾ ਪੱਤੀਆਂ 'ਚ
ਹੂੰ
ਬਾਹਲਾ ਹਰਾ ਹਰਾ ਚਮਕੂ ਇਹ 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 ਕੱਲਾ ਹੀ ਰੰਗ ਚਮਕੂ, ਫਿਰ
ਜ਼ਿਆਦਾ।
ਤੇ ਬਾਕੀ ਤੁਸੀਂ ਵੀ ਦੇਖਿਓ, ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਮੁਤਾਬਕ ਤੁਹਾਨੂੰ ਕਿਹੜੀਆਂ ਸੋਹਣੀਆਂ ਲੱਗਣਗੀਆਂ।
ਦੂਜੇ ਰੰਗ ਲੁਕੋ ਜੂ ਇਹ ਸਾਰੇ।
ਦੇਖੋ, ਹਜੇ ਤੱਕ ਤਾਂ ਆਹ ਰੀਲਾਂ ਕੱਢੀਆਂ ਨੇ।
ਫਿਰ ਹੋਰ ਦੇਖ ਲੈਂਦੇ ਆ।
ਆਪ ਹੀ ਦੇਖ ਲਓ, ਮੈਨੂੰ ਰੰਗ ਇਹ ਥੋੜ੍ਹੇ ਘੱਟ ਪਤਾ ਹੁੰਦੇ ਨੇ।
ਆਏ ਉਰਲੇ ਚ ਗੂੜਾ ਕਰ ਲੈ, ਉਰਲੇ ਚ ਸਰਦਈ ਚ ਮੋਰ ਪੰਖੇ ਜਾਨੀ ਚੱਲ ਜੂ ਚ।
ਬਾਕੀ ਆਹ ਕੱਢੀਆਂ ਨੇ, ਜਿਵੇਂ ਹੁਣ ਆਹ ਕੱਢੀਆਂ ਹੋਈਆਂ ਨੇ, ਜਿਵੇਂ ਆਹ ਤੇ ਆਹ, ਜਿਵੇਂ ਗੂੜਾ ਫਿੱਕਾ, ਉਹ ਸ਼ੇਡ ਬਣਾਈਆਂ ਜਾਣਗੀਆਂ।
ਸਰਦਈ 'ਚ ਮੋਰ ਪੰਖੇ ਦਿਸਣਾ ਨਹੀਂ
ਇਹ ਵਿੱਚ ਵਗ ਜੂਗਾ।
ਹਾਂ, ਇਹਦੇ ਚ ਇਹ ਨਹੀਂ ਦਿਖਦਾ।
ਇਹਦੇ 'ਚ ਤਾਂ, ਜਾਂ ਲਾਈਟ ਹੋਵੇ ਡਾਰਕ, ਆਹ ਜਮਾ ਪਰਪਲ ਵੀ ਨਹੀਂ ਦਿਸਣਾ ਹੈਗਾ ਇਹਦੇ ਤੇ, ਹਨਾ?
ਹੂੰ।
ਆ ਵੀ ਨਹੀਂ ਦਿਸਣਾ ਇਹਦੇ।
ਗੂੜੇ ਰੰਗ ਦੇ ਹੀ ਹੁੰਦੇ ਨੇ ਪੰਗੇ।
ਕਰੀਮ ਧਰ ਦੇ, ਕਰੀਮ।
ਕਰੀਮ
ਆ ਯੈਲੋ ਜੀ ਵੀ ਕਰਕੇ ਦੇਖ ਲੈ,
ਆ ਦੇ ਆ ਜਮਾ ਪਈ ਆ off
ਆਫ ਵਾਈਟ ਆ, off white,
light yellow.
White.
Off white ਜੀ ਥੋੜੀ ਜਿਹੀ ਇਹਦੇ ਤੇ ਉਹ ਨਹੀਂ ਪੈਂਦੀ ਗ੍ਰੇਸ ਨਹੀਂ ਪੈਂਦੀ, ਗ੍ਰੇਸ ਗ੍ਰੇਸ।
ਭਮਕ ਭਮਕ ਨਹੀਂ ਪੈਂਦੀ, ਭਮਕ।
ਨਹੀਂ ਪੈਂਦੀ ਆਫ ਵਾਈਟ ਦੇ ਤਾਂ ਪੈ ਰਹੀ ਆ।
ਇਹਦਾ ਹੋਰ ਹੀ ਤਰ੍ਹਾਂ ਦਾ ਲੱਗਦਾ ਕਿ ਵਧੀਆ ਲੱਗਦਾ।
ਮੈਨੂੰ ਤਾਂ ਸੋਹਣਾ ਲੱਗਦਾ। ਜੇ ਇੱਧਰਲੇ ਆਹ ਰੰਗ ਕੱਟ ਕੇ ਉਹ ਆਫ ਵਾਈਟ ਕਰਦੀ ਇਹਨਾਂ ਨਾਲ,
ਕਿਹੜੇ ਕੱਟ ਕੇ?
ਆਹ ਵਾਲਾ ਡਾਰਕ ਕੱਟ ਕੇ।
ਆਹ ਵਾਲਾ ਕੱਟ ਕੇ ਫਿਰ ਬਾਹਲਾ ਫਿੱਕਾ ਹੋ ਜਾਊਗਾ।
ਹਾਂ, ਫਿਰ ਲਾਈਟ ਲਾਈਟ ਕਲਰ ਜ਼ਿਆਦਾ ਨਹੀਂ ਚੱਲਣਗੇ।
ਨਹੀਂ, ਇੱਕੋ ਜਿਹੇ ਜਿਹੇ ਹੋ ਜਾਣਗੇ ਫਿਰ ਇਹ।
ਵੀ ਫੁੱਲ ਦੇ ਵਿੱਚ ਮਾੜਾ ਜਿਹਾ ਗੂੜਾ ਹੋਣਾ ਚਾਹੀਦਾ ਨਾ, ਮਤਲਬ ਇਹ ਗੂੜਾ ਹਰਾ ਵੀ ਹੋਰ ਗੂੜਾ ਹੋਣਾ ਚਾਹੀਦਾ ਵੀ ਜਿਹੜਾ
ਹੂੰ
ਜਿਹੜਾ ਇਹਦਾ ਆਹ ਵਾਲਾ ਮੇਨ ਮੇਨ ਫੁੱਲ ਹੈ, ਉਹ ਤਾਂ ਆਪਾਂ ਡਾਰਕ ਆਹ ਪਾ ਦਾਂਗੇ
ਹੂੰ
ਜਿਵੇਂ ਹੁਣ ਆਪਾਂ ਇਹ ਦੇਖੀਏ ਵੀ ਹਰੇ ਸੂਟ ਦੇ ਵਿੱਚ ਜਿਵੇਂ ਆਹ ਕਲਰ ਨੇ ਹਨਾ ਦੋਨੇ, ਇਹ ਕਿੰਨੇ ਵਧੀਆ ਵੀ ਉਗੜ ਕੇ ਦਿਖ ਰਹੇ ਨੇ ਹਨਾ।
ਮੇਰੇ ਹਿਸਾਬ ਨਾਲ ਤਾਂ।
ਵੈਸੇ ਬਲੈਕ ਗ੍ਰੀਨ ਜਿਹਾ ਆ ਗਿਆ ਨਾ,
ਹੂੰ
ਮਤਲਬ ਜ਼ਿਆਦਾ, ਹਾਂ ਜ਼ਿਆਦਾ ਡਾਰਕ ਉਹਤੇ ਆ ਗਿਆ।
ਮਹਿੰਦੀ ਜਾ, ਮਹਿੰਦੀ ਜਾ।
ਨਹੀਂ,
ਲਓ ਜੀ, ਤੁਸੀਂ ਵੀ ਦੇਖੋ ਵੀ ਆਪਾਂ ਕਿਹੜੀ ਰੀਲ ਕਿਹੜੇ ਰੰਗਾਂ ਦੀ ਵਰਤੋਂ ਕਰੀਏ,
ਹੁਣ ਤਾਂ ਆਹ ਕਲਰ ਇਹ ਇਹ ਰੈੱਡ ਔਰੇਂਜ ਜਿਹਾ ਹਨਾ,
ਹੂੰ।
ਤੇ ਬਾਕੀ ਇਹਦੇ ਵਿੱਚ ਸ਼ੇਡ ਵਾਲੇ ਫੁੱਲ ਵੀ ਪਾਏ ਜਾਣਗੇ।
ਇਹ
ਉਹ ਤਾਂ ਬੜਾ ਡਾਰਕ ਜਿਹਾ ਹੋ
ਤੇ ਬਾਕੀ ਜਦੋਂ ਸੂਟ ਵੀ ਬਣ ਕੇ ਤਿਆਰ ਹੋ ਗਿਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ।
ਗੂੜ੍ਹੇ ਰੰਗਾਂ ਦਾ ਹੀ ਤਾਂ ਪੰਗਾ, ਫਿੱਕੇ ਰੰਗ ਤੇ ਜੱਚ ਜਾਂਦੇ ਨੇ।
ਦੇਖੋ ਡਿਜ਼ਾਈਨ ਦੇ, ਹਾਂ ਫਿੱਕੇ ਜ਼ਿਆਦਾ ਲੱਗੇ ਡਿਜ਼ਾਈਨ ਦੇ ਮੁਤਾਬਕ ਵੀ ਤੁਸੀਂ
ਹੂੰ।
ਇਹ ਮਾਸੀ ਵਾਲੇ ਦਾ ਸੂਟ ਦਾ ਰੰਗ ਸੀਗਾ, ਉਹ ਕਿਹੜਾ ਸੀਗਾ?
ਦੇਖੋ ਵੀ ਕਿੰਨਾ ਸੋਹਣਾ ਲੱਗੂ ਸੂਟ ਇਹ।
ਉਹ ਹੋਰ ਹਰਾ ਸੀ,
ਉਹ ਕਿਹੜਾ ਹਰਾ ਸੀ?
ਉਹ ਹੋਰ ਹਰਾ ਸੀ ਕੋਈ।
ਤੇਰੇ ਫੋਨ ਤੇ ਕੱਢ ਕੇ ਦੇਖ।
ਹਾਂ, ਉਹ ਚ ਪਾਏ ਸੀ ਆਪਾਂ ਨੇ ਕਲਰ ਹਨਾ।
ਤੇ ਜਿਹਦਾ ਸੂਟ ਆ ਉਹ ਕੀ ਕਹਿੰਦੇ ਵੀ ਕਿਹੜੇ ਰੰਗ ਪਾਉਣੇ, ਕਿ ਦੱਸੇ ਨਹੀਂ ਉਹਨਾਂ ਨੇ?
ਉਹਨਾਂ ਨੇ ਨੀ ਕੁਛ।
ਉਹ ਤਾਂ ਆਪ ਹੀ ਉਲਝ ਗਏ ਕਲਰ ਦੇਖ ਕੇ, ਅਸੀਂ ਤਾਂ ਉਹਨਾਂ ਨੂੰ ਵੀ ਉਲਝਾਤਾ।
ਹਾਂ
ਹੁਣ ਅਸੀਂ ਵੀਡੀਓ 'ਚ ਜਿਹੜੀਆਂ ਭੈਣਾਂ ਦੇਖਣਗੀਆਂ ਉਹਨਾਂ ਨੂੰ ਵੀ ਉਲਝਾਵਾਂਗੇ ਵੀ ਦੱਸੋ ਕਿਹੜਾ ਰੰਗ ਪਾਈਏ।
ਆਪਾਂ ਨੇ ਇੰਸਟਾਗ੍ਰਾਮ ਤੇ ਵੀਡੀਓ ਪਾਈ ਹੈ ਉਹਦੀ।
ਪਤਾ ਨਹੀਂ ਭਈ।
ਦੇਖੋ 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 ਕਿਹੜਾ ਰੰਗ ਪਾਈਏ।
ਗ੍ਰੇ ਆਉਣ ਗ੍ਰੇ ਰੰਗ
ਹੂੰ
ਨੋ ਗ੍ਰੇ ਨੋ। ਆ ਥੱਲੇ ਵੇਲ ਜੀ ਪਾਈ ਹੋਈ ਹੈ ਨਾ, ਆ ਥੱਲੇ ਛੋਟੇ ਛੋਟੇ ਫੁੱਲ ਪਾਏ ਹੋਏ ਨੇ।
ਆ, ਐਵੇਂ ਦੀ ਡਬਲ ਸ਼ੇਡਡ ਰੀਲਾਂ ਉਹ ਕਰਨ ਵਾਲੀਆਂ ਨੇ ਵੀ ਨਾ, ਡਬਲ ਸ਼ੇਡਡ ਹੀ ਸੋਹਣਾ ਲੱਗਦਾ।
ਹਾਂ ਰੰਗ ਬਰੰਗੀ ਆ ਨਾ।
ਹੂੰ।
ਇਹ ਪੁਰਾਣੀਆਂ ਨੇ ਰੀਲਾਂ ਹੁਣ।
ਨਾ ਇਹ ਤਾਂ ਨਵੀਂ ਲਿਆਂਦੀ ਸੀ ਨਾ ਆਪਾਂ ਨੇ, ਇੱਕੋ ਹੀ ਮਿਲੀ ਸੀ,
ਮੈਂ ਇਹ ਪਿੱਛੇ ਪਿੱਛੇ ਕਰੀ ਜਾਂਦਾ, ਆਪ ਹੋਰ ਇੱਧਰ ਇੱਧਰ ਕਰੀ ਜਾਂਦੀ ਆ।
ਇੱਕੋ ਹੀ ਮਿਲੀ ਸੀ ਇਹ।
ਮੈਂ ਇੱਧਰੋਂ ਧੁੰਦਲੀ ਹੋ ਜਾਂਦੀ ਵੀਡੀਓ, ਮਤ ਟੱਚ ਕਰਦਾ ਸਾਫ਼ ਹੁੰਦੀ ਆ। ਦੋ ਤਿੰਨ ਵਾਰ ਇੱਧਰ ਨੂੰ ਹੋਰ ਮਾਰੀ ਚੱਕ ਚੱਕ ਰੀਲ।
ਉਹ ਉਲਝੀ ਪਈ ਸੀ, ਮੈਂ ਉਹ ਠੀਕ ਕਰ ਲਓ ਦੇਖ ਲਓ।
ਹੁਣ ਕੈਮਰੇ 'ਚ ਖੜ ਜਾ ਇੱਕ ਵਾਰ। ਆਹ ਦੇਖੋ ਜੀ, ਇਹ ਦੋ ਰੰਗੀ ਰੀਲ ਆ, ਇਹ ਫਿੱਕੀ ਗੂੜੀ ਹੈ ਨਾ।
ਤੇਰੇ ਸੂਟ ਤੇ ਕਢਾਈ ਕੀਤੀ ਹੋਈ ਇਹਦੀ ਹੈ ਨਾ, ਜਿਹੜਾ ਅੱਜ ਪੱਕ ਗਈ ਸੀ।
ਆਹ ਦੇਖੋ ਫਿੱਕੀ ਗੂੜੀ। ਇਹ ਐ ਲਾ ਲਓ ਜਿਹੜੀ ਇਹ ਰੀਲ ਆ, ਇਹ ਜਦੋਂ ਆਪਾਂ ਕਢਾਈ ਕਰਾਂਗੇ ਆਪਦੇ ਆਪ ਹੀ ਸ਼ੇਡ,
ਕਿਹੜੇ ਦੀ? ਪਿੰਕ ਦੀ? ਹਾਂ ਹਾਂ, ਦੋ ਰੰਗੀ ਲਿਆਂਦੀ ਸੀ ਉਹ ਆਪਣੇ।
ਇਹ ਇਹਦੀ ਕਢਾਈ ਉਹ ਸ਼ੇਡ ਵਾਲੀ ਹੋਊਗੀ। ਜਦੋਂ ਇਹਦੀ ਕਢਾਈ ਕਰਾਂਗੇ ਬਹੁਤ ਜ਼ਿਆਦਾ ਸੋਹਣੀ ਲੱਗੂਗੀ।
ਸੋਹਣਾ ਫੁੱਲ ਸੋਹਣੇ ਬਣਦੇ ਨੇ।
ਯਾਰ ਇਹਦੇ ਉੱਤੇ ਵੀ ਪਿਆ ਕਿੰਨਾ ਸੋਹਣਾ ਲੱਗ ਰਿਹਾ ਨਾ, ਦੇਖੀ।
ਫਿਰ ਇਹਦੇ ਤੇ ਤਾਂ ਇੱਕ ਕਲਰ ਨਹੀਂ ਨਾ, ਇਹਦੇ ਤੇ ਸ਼ੇਡਡ ਫੁੱਲ ਬਣਾਉਂਦੇ ਨੇ।
ਹਾਂ, ਸੇਮ ਕਲਰ ਨਹੀਂ ਇਹ।
ਹਾਂ
ਲਓ ਜੀ, ਇਹ ਕੰਮ ਔਖਾ ਹੀ ਹੋ ਰਿਹਾ ਗੂੜੇ ਸੂਟ ਦੇ ਵਿੱਚ ਰੰਗ ਚੁਣਨੇ।
ਪਿੰਕ ਤੇ ਮਜੈਂਟਾ ਹੀ ਪਾਏ ਹੋਏ ਨੇ। ਫਿਰ ਮੈਂ ਵੀ ਤੈਨੂੰ ਇਹੀ ਕਹਿੰਦੀ ਵੀ ਮਜੈਂਟਾ ਤੇ ਪਿੰਕ ਤੇ ਮਜੈਂਟਾ ਪਾ ਦਿੰਦੀ
ਬਾਕੀ ਤੁਹਾਨੂੰ ਇੱਧਰ ਰੀਲਾਂ ਦਿਖਾ ਦਿੰਦੇ ਆ, ਇਹਨਾਂ 'ਚ ਵੀ ਦੇਖ ਲਿਓ ਜੇ ਕੋਈ ਤੁਹਾਨੂੰ ਪਸੰਦ ਆਉਂਦੀ ਆ।
ਫਿਰ ਪਿੰਕ ਮਰਜੈਂਟਾ ਕਰ ਲਾ।
ਇਹਦੇ ਨਾਲ।
ਬਾਕੀ ਇਹ ਸ਼ੇਡ ਵਾਲੇ ਫੁੱਲ ਬਣਾਏ ਜਾਣਗੇ, ਜਿਵੇਂ ਹੁਣ ਮੰਨ ਕੇ ਚੱਲੋ ਵੀ ਜਿਵੇਂ ਆਹ ਯੈਲੋ ਗੂੜਾ ਹੋ ਗਿਆ ਹਨਾ, ਇਹਦੇ ਨਾਲ ਫਿੱਕਾ, ਫਿੱਕੇ ਗੂੜੇ ਦਾ ਕੰਬੀਨੇਸ਼ਨ ਕਰਕੇ ਸ਼ੇਡ ਪਾਏ ਜਾਣਗੇ। ਤੇ ਬਾਕੀ ਦੇਖੋ ਹੋਰ ਪਟਾਰਾ ਖੋਲ੍ਹਿਆ ਰੀਲਾਂ ਦਾ। ਆਹ ਨਾ ਫਿੱਕਾ ਜਿਹਾ ਰੱਖ ਕੇ ਦੇਖਿਆ ਮੈਂ ਦਾ ਮਹਿੰਦੀ ਰੰਗਾ ਜਿਹਾ, ਆਹ ਆਹ ਹਰਾ ਜਿਹਾ, ਆਹ ਜਿਹੜਾ ਵਿਚਾਲੇ ਪਿਆ ਵੱਡੀ ਸਾਰੀ ਰੀਲ।
ਕਿਹੜਾ ਹਰਾ ਆ?
ਹਾਂ
ਇਹ ਤਾਂ ਪੱਤੀਆਂ ਵਾਲਾ ਕਲਰ ਆ।
ਦੇਖੀ ਰੱਖ ਕੇ ਤਾਂ ਦੇਖ ਵਿੱਚ ਇਹਦੇ।
ਉਹ ਉਹ ਕਲਰ ਹੀ ਆ ਇਹ, ਆਹ ਵਾਲਾ ਹੀ ਆ, ਆਹੀ ਆ ਇਹ।
ਅੱਛਾ ਕਿਆ ਆ ਆ ਗਈ ਰੀਲ। ਆ ਮਹਿੰਦੀ ਰੰਗਾ ਪਿੰਕ ਜਿਹਾ ਵੀ ਸੋਹਣਾ ਦੇਖੀ ਇੱਧਰ ਪਿਆ ਜਿਹੜਾ। ਨਾ ਮਹਿੰਦੀ ਨਹੀਂ, ਉਹ ਸਾਧ ਰੰਗਾ ਜਿਹਾ ਪਿੰਕ ਜਿਹਾ ਕਿਹੜਾ ਹੁੰਦਾ ਇਹ ਪੀਚ।
ਆਹਾ
ਹਾਂ ਇਹ ਦੇਖੀ ਰੱਖ ਕੇ, ਵਾਹ ਜੀ ਵਾਹ, ਇਹ ਵੀ ਸੋਹਣਾ ਲੱਗ ਰਿਹਾ। ਜੇ ਜੇ ਇਹਨਾਂ ਦੇ ਵਿੱਚ ਤੀਜੀ ਸ਼ੇਡ ਵੀ ਪਾਉਣੀ ਹੋਵੇ ਦੇਖੀ ਹੁਣ
ਇਹ ਚ ਨਹੀਂ ਪੈਂਦੀ ਤੀਜੀ।
ਪੈਂਦੀ ਨਹੀਂ।
ਜੇ ਸਾਡੇ ਵਰਗੇ ਕਢਾਈ ਕਰਦੇ ਹੋਣ, ਅਸੀਂ ਤਾਂ ਪਤਾ ਕਰੀਏ
ਐਵੇਂ ਪੈ ਸਕਦੀ, ਐਵੇਂ ਪੈ ਸਕਦੀ ਆ।
ਧੱਕੇ ਮੁੱਕੀ ਨਾਲ।
ਐਵੇਂ ਤਾਂ ਚਾਹੇ ਚਾਰ ਪਾ ਲਓ।
ਹਾਂ, ਕਦੇ ਚਾਰ ਸ਼ੇਡਾਂ ਵਾਲਾ ਫੁੱਲ ਬਣਾਇਆ?
ਅੱਛਾ
ਹੂੰ
ਬਣਾਇਆ।
ਐਕਸਪੈਰੀਮੈਂਟ ਕਰਿਆ ਕਰੋ ਤੁਸੀਂ।
ਕੀਤਾ ਹੋਇਆ ਹੈ, ਪਾਇਆ ਹੋਇਆ।
ਮੇਰੇ ਵਾਲੇ ਸੂਟ 'ਚ ਪਾਇਆ ਹੋਇਆ।
ਹੂੰ।
ਹਾਂ ਵੀ ਆਪਾਂ ਆਪਦੇ ਸੂਟ ਦੀ ਕਰ ਸਕਦੇ ਹਾਂ ਨਾ, ਜੇ ਐਕਸਪੈਰੀਮੈਂਟ ਫੇਲ ਵੀ ਹੋ ਜੇ ਕਿਹੜਾ ਕੋਈ ਉਹ ਕਰੂਗਾ ਵੀ ਸੂਟ ਖਰਾਬ ਕਰਤਾ ਸਾਡਾ।
ਇਹਦੇ 'ਚ ਮਜੰਟਾ ਪਾ ਦਿੰਦੇ ਆ।
ਕਿਹਦੇ ਵਿੱਚ?
ਸ਼ੱਕੋ।
ਲਓ ਜੀ, ਤੁਸੀਂ ਨੇ ਸਾਰੇ ਰੰਗ ਦੇਖ ਲਏ ਜਿਹੜੇ ਜਿਹੜੇ ਅਸੀਂ ਦਿਖਾਏ ਨੇ। ਤੁਸੀਂ ਵੀ ਸਾਨੂੰ ਪਲੀਜ਼ ਸੁਝਾਅ ਦਿਓ ਵੀ ਅਸੀਂ ਕਿਹੜਾ ਰੰਗ ਵਰਤੀਏ, ਕਿਹੜਾ ਪਾਈਏ, ਕਿਹੜੇ ਰੰਗ ਨਾਲ ਸ਼ੇਡ ਬਣਾਈਏ। ਪੱਤੀਆਂ ਵੀ ਪਾਉਣੀਆਂ ਨੇ, ਦੇਖੋ ਵਿੱਚ ਪੱਤੀਆਂ ਨੇ। ਆਹ ਦੇਖੋ, ਆਹ ਪੱ ਜਿਗ ਜੈਗ ਪੱਤੀਆਂ ਦਾ ਡਿਜ਼ਾਈਨ ਆ ਇਹ।
ਜੇ ਪਿੰਕ ਦੇ ਨਾਲ ਤੂੰ
ਆਹ ਦੇਖੋ ਕਿੱਡਾ ਵੱਡਾ ਡਿਜ਼ਾਈਨ ਆ, ਵੱਡਾ ਗਲੇ ਦੇ ਉੱਤੇ।
ਉਹ ਤਾਂ ਪਿੰਕ ਤਾਂ ਹਰੇਕ ਦੀ ਪਾਇਆ ਹੋਇਆ ਹੁੰਦਾ ਹੁਣ। ਆ ਜਿਹੜੇ ਕਲਰ ਜੇ ਆਹ ਨੇ ਕਿ ਦੂਜੇ ਨੇ, ਉਹ ਹਰੇਕ ਆਹ ਹੁੰਦੇ ਨੇ, ਘੱਟ ਹੁੰਦੇ ਨੇ ਪਾਏ ਹੋਏ।
ਹੂੰ
ਹਨਾ ਇਹਦੇ ਚ ਅਹ, ਜਿਵੇਂ ਜੇ ਆਹ ਜ਼ਿਆਦਾ ਤੈਨੂੰ ਡਾਰਕ ਲੱਗਦਾ, ਫਿਰ ਆਹ ਲਾਈਟ ਦੇ ਵਿੱਚ ਇਹਦੀ ਸ਼ੇਡ ਕਰ ਦਿੰਦੇ ਆ।
ਇਹਨਾਂ ਦੋਨਾਂ ਦੀ।
ਲਾਈਟ ਦੇ ਵਿੱਚ ਕਰ ਦੇ ਉਹਦੀ ਸ਼ੇਡ।
ਆਹ ਥੋੜਾ ਜਿਹਾ ਡਾਰਕ ਹੈ, ਆਹ ਇਹਦੇ ਨਾਲੋਂ ਲਾਈਟ ਹੈ।
ਹੂੰ ਹੂੰ
ਆਹ ਥੋੜਾ ਜਿਹਾ ਡਾਰਕ ਹੈ।
ਹੂੰ ਇਹ ਆ ਹੁਣ ਇਹਦੇ ਨਾਲੋਂ ਕੋਈ ਜ਼ਿਆਦਾ ਨਹੀਂ ਲਾਈਟ ਲੱਗ ਰਿਹਾ?
ਨਹੀਂ, ਇਹ ਇਹਦੇ ਵਿੱਚ ਵੀਡੀਓ 'ਚ ਲੱਗ ਰਿਹਾ ਹੈ।
ਨਹੀਂ, ਉਹ ਵੀ ਦੇਖਿਆ ਜਾਵੇ ਆ ਆ ਨਾਲ ਰੱਖੀ ਆਹ ਆਹ ਇਹ ਐ ਵੀ ਇਹ ਕਲਰ ਐ ਲੱਗਦਾ ਵੀ ਉਹਦੇ ਵਿੱਚ ਜਮੀ ਵਿੱਚ ਮਿਕਸ ਹੋ ਜਾਊਗਾ ਜੇ ਦੇਖਿਆ ਜਾਵੇ। ਬਾਕੀ ਇਹ ਵੀ ਚੱਲ ਜੂਗਾ ਉਹ ਤਾਂ।
ਚਲੋ ਆਪਾਂ ਭੈਣਾਂ ਤੋਂ ਸੁਝਾਅ ਲਈਏ ਵੀ ਕਿਹੜੇ ਕਲਰ ਪਾਈਏ।
ਦੱਸਿਓ ਜ਼ਰੂਰ, ਸਾਡੀ ਕਰਿਓ ਮਦਦ ਵੀ ਆਪਾਂ ਕਿਹੜਾ ਵਰਤੀਏ। ਵੈਸੇ ਆਹ ਕਲਰ ਵੀ ਸੋਹਣੇ ਨੇ ਜਿਹੜੇ ਇੱਧਰ ਪਏ ਨੇ। ਆਹ ਦੇਖੋ, ਆਹ ਸ਼ੇਡ ਹੋ ਗਈ ਹੈ ਨਾ, ਆਹ ਤਾਂ ਹੈ ਨਹੀਂ ਸ਼ੇਡ।
ਚਲੋ ਐਂ ਕਰਦੇ ਹਾਂ ਆਪਾਂ, ਇਹਦੇ ਨਾਲ ਆਹ ਪਾ ਦਿੰਦੇ ਆ ਇਹਨਾਂ ਚੋਂ ਤੇ ਇੰਨੇ ਕਲਰ ਪਾਉਣੇ ਨੇ ਆਪਾਂ ਨੇ।
ਹੂੰ
ਮਤਲਬ ਦੋ ਤਰ੍ਹਾਂ ਦੇ ਤਾਂ ਫੁੱਲ ਪਾਉਣੇ ਨੇ ਇਹ, ਜਿਵੇਂ ਹੁਣ ਆਹ ਫੁੱਲ ਦੇ ਵਿੱਚ ਇਹਦੀ ਸ਼ੇਡ, ਇਹਦੇ ਵਿੱਚ ਇਹਦੀ ਸ਼ੇਡ ਤੇ ਇਹਦੀਆਂ ਪੱਤੀਆਂ, ਬਸ ਐਨੀ ਰੰਗ ਪਾਉਣੇ ਨੇ।
ਹੂੰ
ਜਾਂ ਫਿਰ ਆਹ ਫੁੱਲ ਪਾਉਣੇ ਨੇ।
ਇਹਨੂੰ ਸਿੰਗਲ ਸਿੰਗਲ ਰੀਲ ਕਰਕੇ ਦਿਖਾਈ ਜਿਹੜੀ ਇਹਦੇ ਨਾਲ ਕਲਰ ਦਾ ਫੁੱਲ ਪਾਉਣਾ ਆਪਾਂ।
ਉਲਝ ਗਈ, ਉਲਝ ਗਈ ਹੈ ਨਾ।
ਨਹੀਂ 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 ਹਾਂ ਹਾਂ, ਇਹਨਾਂ ਤਿੰਨੇ ਰੰਗਾਂ ਦੇ ਵਿੱਚੋਂ ਕਿਹੜਾ ਫੁੱਲ ਪਾਈਏ?
ਉਲਝ ਗਏ, ਉਲਝ ਗਏ, ਉਲਝ ਗਏ, ਸਾਰੇ ਉਲਝ ਗਏ।
ਇਹ ਸੂਟ ਵਾਲੀ ਭੈਣ ਹੀ ਉਲਝ ਗਈ ਆਪ।
ਉਲਝ ਗਈ।
ਉਲਝ ਗਏ।
ਉਲਝ ਗਈ ਵੀ ਕਿਹੜਾ ਰੰਗ ਪਵਾਵਾਂ।
ਆ ਵੀ ਦੇਖ ਕੇ ਬਾਅਦ।
ਚੱਲ ਫਿਰ ਮੈਂ ਹੀ ਦਿਖਾਉਂਦੀ ਸੀ, ਮਹਾ ਕਿਤੇ ਐ ਨਾ ਕਹਦੇ ਵੀ ਭਾਬੀ ਮੈਨੂੰ ਪੁੱਛਣਾ ਸੀਗਾ ਤਾਂ।
ਮੈਂ ਜਿਹੜਾ ਸੋਹਣਾ ਲੱਗੂ ਉਹ ਪਾ ਦਿੰਦੇ ਆ।
ਠੀਕ ਆ, ਓਕੇ ਓਕੇ
ਆ
ਠੀਕ।
ਆ ਇੱਧਰਲਾ ਔਰੰਜ ਜਿਹਾ ਕਿੰਨਾ ਜੱਚ ਰਿਹਾ ਨਾ।
ਰਹੀ ਆ।
ਇਹ ਬਾਲਾ ਤਾਂ ਨਹੀਂ ਵਿੱਚ ਮੈਚ ਜਿਹਾ ਹੁੰਦਾ?
ਪੱਤੀਆਂ ਥੋੜ੍ਹੀਆਂ ਉਹੀ ਰੱਖਣੀਆਂ ਨੇ ਕੱਟ
ਨਹੀਂ ਵੀ ਇਹ ਸੂਟ ਦੇ ਰੰਗ ਦੇ ਅਕੋਰਡਿੰਗ ਬਾਹਲਾ ਵਿੱਚ
ਨਹੀਂ, ਵਿੱਚ ਵੜਨੀਆਂ ਨਹੀਂ ਪਾਉਣੀਆਂ ਨੇ।
ਫਿਰ ਫੁੱਲ ਫੇਰ ਦਿਖਣਗੇ ਨਾ।
ਨਹੀਂ ਜੇ ਇਹ ਪੱਤੀਆਂ ਦੇਖਣਗੀਆਂ, ਮੈਂ ਤਾਂ ਇਹ ਗੱਲ ਕਰਦਾ।
ਹਾਂ, ਦਿਸਣਗੀਆਂ, ਪੱਤੀਆਂ ਤਾਂ ਦਿਸਣਗੀਆਂ।
ਹੂੰ, ਦਿਸਣਗੇ।
ਦੇਖੋ ਨਾ ਕਿਵੇਂ ਬਿਲਡਿੰਗਾਂ ਲੱਗਦੀਆਂ ਨੇ। ਆਹ ਹੁਣ ਦੇਖੋ ਨਾ, ਪੂਰੇ ਪ੍ਰੋਪਰ ਦਿਖ ਰਹੇ ਨੇ। ਦੱਸਿਓ ਜ਼ਰੂਰ ਤੁਸੀਂ ਇਹਨਾਂ ਦੇ ਵਿੱਚੋਂ ਵੀ ਇਹ ਜਿਹੜੇ ਰੰਗ ਚੂਜ਼ ਕੀਤੇ ਨੇ ਕਿ ਇਹ ਸੂਟ ਉੱਤੇ ਆਪਾਂ ਕਢਾਈ ਕਰਾਂਗੇ ਸੋਹਣੇ ਲੱਗਣਗੇ। ਬਾਕੀ ਤੁਸੀਂ ਵੀ ਆਪਦਾ ਸੁਝਾਅ ਜ਼ਰੂਰ ਦਿਓ ਵੀ ਤੁਹਾਡੇ ਮੁਤਾਬਕ ਕਿਹੜੇ ਕਿਹੜੇ ਰੰਗਾਂ ਦੀ ਕਢਾਈ ਆਪਾਂ ਕਰ ਸਕਦੇ, ਵੀ ਕਿਹੜੀ ਸੋਹਣੀ ਲੱਗੂ। ਵੈਸੇ ਅਸੀਂ ਆਹ ਤੁਹਾਡੇ ਸਾਹਮਣੇ ਪਏ ਨੇ, ਇਹ ਚੂਜ਼ ਕੀਤੇ ਨੇ ਵੀ ਇਹਨਾਂ ਦੀ ਕਰਾਂਗੇ। ਆਹ ਦੇਖੋ ਇੱਧਰ ਹੈ ਨਾ ਗੂੜਾ ਫਿੱਕਾ ਸ਼ੇਡ ਪਊਗੀ, ਇੱਧਰ ਹੈ ਨਾ ਗੂੜਾ ਫਿੱਕਾ ਸ਼ੇਡ ਪਊਗੀ।
ਕੱਟ ਵਰਕ ਕਿਹੜਾ ਕਰੇਂਗੇ ਇਹਦੇ ਆਲੇ ਦੁਆਲੇ ਵਾਲਾ?
ਉਹ ਪੱਤੀਆਂ, ਉਹ ਹਰਾ ਰੰਗ ਆ ਗਿਆ।
ਸੋਚੋ।
ਹੂੰ
ਕੱਟ ਵਰਕ ਇਹਦਾ ਆਲੇ ਦੁਆਲੇ ਵਾਲਾ ਸਕਿਨ ਕਰਦੀ।
ਕੱਟ ਵਰਕ ਛਾਪਿਆ ਹੋਇਆ ਕਿ ਛਾਪਣਾ?
ਉਹ ਜਾਣਾ
ਅੱਛਾ, ਆ ਜਿਹੜੇ ਇਹਦੇ ਆਲੇ ਦੁਆਲੇ ਕੱਟ ਵਰਕ ਆ।
ਉਹ ਸਕਿਨ ਕੱਟ ਵਰਕ ਕਰਕੇ ਉਹਦੀਆਂ ਡਾਰਕ ਦੀਆਂ ਪੱਤੀਆਂ ਨੇ, ਜਾਂ ਫਿਰ ਉਹਨੂੰ ਛੱਡਦੀ ਸਕਿਨ ਨੂੰ ਜਰੀ ਦਾ ਕਰਦੀ।
ਸਾਰੇ ਉਹਦਾ ਤਾਂ ਇੱਕ ਕਲਰ ਦਾ ਕਰਿਆ ਹੋਇਆ।
ਜਰੀ ਦਾ ਕਰਦੀ ਫਿਰ ਸਾਰੀ ਦਾ
ਫਿਰ ਜਰੀ ਦਾ ਕਰ ਦਾਂਗੇ।
ਆਲੇ ਆਲੇ ਵਾਲਾ ਕੱਟ ਵਰਕ ਸਾਰਾ ਜਰੀ ਦਾ ਕਰਦੀ।
ਹੂੰ।
ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਬਾਕੀ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਵੀ ਕਰਿਓ, ਤੇ
ਹਾਂ, ਉਹ ਚ ਤਾਂ ਵੈਸੇ ਜਰੀ ਨਹੀਂ ਪਾਈ ਹੋਈ ਸੀ, ਡਿਜ਼ਾਈਨ ਚ ਤਾਂ ਪਾਈ ਨਹੀਂ ਹੋਈ ਜਰੀ ਉਹ 'ਚ।
ਨਾ ਪਾਈਏ
ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਵੀ ਦੱਬਿਓ।
ਮੈਂ ਤਾਂ ਵੀ ਜਰੀ ਨਾਲ ਇਹਦਾ ਥੋੜਾ ਜਿਹਾ ਜ਼ਿਆਦੇ
ਕੀ ਹੋ ਗਿਆ?
ਸੋਹਣਾ ਜਿਹਾ ਲੱਗੂਗਾ।
ਜਰੀ ਤਾਂ ਪਾ ਦਾਂਗੇ, ਜਰੀ ਦਾ ਕੱਟ ਵਰਕ ਪਾ ਦਾਂਗੇ।
ਆਈ ਕਹਿੰਦੇ ਵੀ ਆਲੇ ਆਲੇ ਵਾਲਾ ਸਾਰਾ ਜਰੀ ਦਾ ਕਰਦੀ,
ਚਲੋ ਜੀ,
ਹਾਂ,
ਹਜੇ
ਹੋਰ ਤਾਂ ਕਿਤੇ ਇੰਨੀ ਜਰੀ ਪੈਣੀ ਨੀ ਨਾ, ਫੁੱਲਾਂ ਚ ਪਊਗੀ।
ਫੁੱਲਾਂ 'ਚ ਤਾਂ <laughs> ਥੋੜੀ ਥੋੜੀ।
ਹਜੇ ਚੱਲ ਰਿਹਾ ਡਿਸਕਸ। ਹਾਂ, ਇਹ ਡਿਸਕਸ ਥੋੜ੍ਹਾ ਜਿਹਾ ਲੰਬਾ ਐਂ ਤਾਂ ਆਪਣੀ ਐਂ ਲਾ ਲਓ ਵੀਡੀਓ ਪੂਰੀ ਪੰਜਾਬੀ ਫਿਲਮ ਵਾਲੀ ਪੂਰੀ ਬਣ ਜੂ ਲੰਬੀ।
ਫਿਰ ਹੁਣ ਐ ਇਹ ਜਦੋਂ ਹੁਣ ਰੰਗ ਚੂਜ਼ ਕਰਕੇ ਪਾਉਣੇ ਹੁੰਦੇ ਨੇ, ਫਿਰ ਟਾਈਮ ਤਾਂ ਲੱਗਦਾ ਹੀ ਹੈ।
ਆਹੋ, ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ।
ਵੀ ਅਸੀਂ ਕਿਹੜੇ ਕਲਰ ਡਿਸਾਈਡ ਕੀਤੇ।
ਹਾਂ, ਤੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ ਬਣਿਆ ਹੋਇਆ, ਫਿਰ ਉਹ ਵੀ ਦੱਸਿਓ ਤੁਸੀਂ। ਬਾਕੀ ਤੁਹਾਡੇ ਵੀ ਸੁਝਾਅ ਆਪਾਂ ਜ਼ਰੂਰ ਦੇਖਾਂਗੇ ਵੀ ਕਿਹੜੇ ਕਿਹੜੇ ਤੁਸੀਂ ਕਮੈਂਟ ਕਰਕੇ ਸਾਨੂੰ ਦੱਸੇ ਰੰਗ।
ਅਸੀਂ ਆਪ ਹੀ ਕਨਫਿਊਜ਼ ਆ।
ਹਾਂ, ਚਲੋ ਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਨਾਈਟ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਤੇ।